ਪੱਚੀ ਪਾਠ ਜਪਜੀ ਸਾਹਿਬ ਦੇ ਕਹਿੰਦਾ ਸੁੱਖ ਲਾ, ਜਿਹੜੀ ਮਨੋਕਾਮਨਾ ਤੇਰੇ ਦਿਲ ਦੇ ਵਿੱਚ ਉਹ ਪੂਰੀ ਹੋ ਜੂ। ਜਗਜੀਤ ਸਿੰਘ ਆ ਜੀ, ਇਸ ਟਾਈਮ ਤੇ ਉਹ ਫੀਲਡ ਅਫਸਰ ਨੇ ਲੁਧਿਆਣਾ ਦੇ ਵਿੱਚ, ਤੇ ਉਹ ਕਹਿੰਦੇ ਤਖਤ ਪੰਜਵਾਂ ਤਖਤ ਆ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਕਹਿੰਦੇ ਅਸੀਂ ਉੱਥੇ ਆਏ ਤੇ ਕਾਰ ਸੇਵਾ ਵਾਲੇ ਗੁਰਦੁਆਰੇ 'ਚ ਬਾਗੇ, ਦੋ ਹਜ਼ਾਰ ਚਾਰ ਦੀ ਗੱਲ ਆ। ਕਹਿੰਦੇ ਇੱਕ ਪ੍ਰਸ਼ਾਦਾ ਵਰਤਾ ਰਿਹਾ ਸੀ ਬਜ਼ੁਰਗ, ਕਾਫੀ ਟਾਈਮ ਤੋਂ ਉੱਥੇ ਸੇਵਾ ਕਰਦਾ ਸੀ। ਕਹਿੰਦਾ ਮੈਂ ਜਦੋਂ ਪ੍ਰਸ਼ਾਦਾ ਖਾ ਰਿਹਾ ਸੀ, ਮੈਂ ਕਹਿੰਦਾ ਬਰਤਨਾਂ ਦੀ ਸੇਵਾ ਕਰਕੇ ਇੱਧਰ ਨੂੰ ਆਇਆ ਤੇ ਮੈਨੂੰ ਕਹਿੰਦਾ ਬਜ਼ੁਰਗ ਨੇ ਉਹਨੇ ਪੁੱਛਿਆ, ਕਹਿੰਦਾ ਪ੍ਰਸ਼ਾਦਾ ਛਕ ਲਿਆ? ਮੈਂ ਕਿਹਾ ਜੀ ਛਕ ਲਿਆ। ਤੇ ਕਹਿੰਦਾ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਮੈਂ ਤਾਂ ਜੀ ਬੜੀ ਉਮੀਦ ਤੇ ਆਸ ਲੈ ਕੇ ਆਇਆ ਸੀ, ਸੁੱਖ ਸੁੱਖਣ ਆਇਆ ਸੀ ਇੱਥੇ। ਤੇ ਕਹਿੰਦਾ ਘਰੇ ਕਿਹਾ ਸੀ ਬਜ਼ੁਰਗਾਂ ਨੇ ਵੀ ਸੁੱਖ ਸੁੱਖ ਲੋ। ਕਹਿੰਦਾ ਮੈਂ ਭੁੱਲ ਗਿਆ, ਕਹਿੰਦਾ ਮੱਥਾ ਜ਼ਰੂਰ ਟੇਕਤਾ। ਕਹਿੰਦਾ ਮੈਂ ਕਹਿੰਦਾ ਕੀ ਸੁੱਖ ਸੀ ਇਹ ਜੀ? ਕਹਿੰਦਾ ਜੀ ਮੈਨੂੰ ਗੱਡੀ ਚਾਹੀਦੀ ਹੈ, ਮੈਨੂੰ ਗੱਡੀ ਮਿਲ ਜੇ। ਕਹਿੰਦਾ ਕਹਿੰਦਾ ਮੇਰੇ ਦਿਲ ਦੀ ਤਮੰਨਾ। ਤੇ ਉਹ ਕਹਿੰਦਾ ਫਿਰ ਸੁੱਖਣ ਦੀ ਕੀ ਲੋੜ ਹੈ? ਕਹਿੰਦਾ ਜੀ ਪੈਸੇ ਹੈ ਨਹੀਂ, ਵੀ ਪੈਸੇ ਪਤਾ ਨਹੀਂ ਕਿੱਧਰੋਂ ਆਉਣਗੇ। ਉਦੋਂ ਕਹਿੰਦਾ ਕੁਛ ਮੈਂ ਲੱਗਿਆ ਨਹੀਂ ਸੀਗਾ, ਕਿਸੇ ਜੌਬ ਤੇ ਨਹੀਂ ਸੀਗਾ, ਕਿਤੇ ਵੀ ਨਹੀਂ ਸੀਗਾ। ਕਹਿੰਦਾ ਉਸ ਬਜ਼ੁਰਗ ਨੇ ਕਿਹਾ ਕਿ ਤੂੰ ਪੱਚੀ ਪਾਠ ਜਪਜੀ ਸਾਹਿਬ ਦੇ ਕਰਨੇ ਆ, ਅੱਜ ਕਰਨੀ, ਕੱਲ ਨੂੰ, ਪਰਸੋਂ ਆਏ, ਪੱਚੀ ਦਿਨ ਕਰਨੇ ਆ, ਕਹਿੰਦਾ ਫਿਰ ਤੇਰੀ ਮਨੋਕਾਮਨਾ ਪੂਰੀ ਹੋ ਜੂ। ਮੈਂ ਕਹਿੰਦਾ ਉਹਦੇ ਮਗਰ ਲੱਗ ਗਿਆ ਜੀ, ਮਗਰ ਲੱਗ ਗਿਆ ਤੇ ਕਹਿੰਦਾ ਮੈਂ ਪਾਠ ਥੋੜੀ ਸੰਥਿਆ ਕਰਕੇ ਕਹਿੰਦਾ ਮੈਂ ਸ਼ੁਰੂਆਤ ਕਰਤੀ। ਕਹਿੰਦਾ ਘਰੇ ਤੜਕੇ ਉੱਠਿਆ ਕਰਾਂ, ਕਹਿੰਦਾ ਗੁਰੂ ਘਰ ਜਾਇਆ ਕਰਾਂ ਤੇ ਅਹ ਸ਼੍ਰੀ ਗੁਟਕਾ ਸਾਹਿਬ ਚੱਕਿਆ ਕਰਾਂ, ਨਾਲ ਨਾਲ ਉਧਰੋਂ ਪਾਠੀ ਬੋਲਦਾ ਸੀ, ਇਧਰੋਂ ਮੈਂ ਲਾਈਨਾਂ ਮਿਲਾ ਲਿਆ ਕਰਾਂ। ਕਹਿੰਦਾ ਕਹਿੰਦਾ ਕੁਛ ਤੇ ਮੇਰੇ ਯਾਦ ਹੋਣ ਲੱਗ ਗਿਆ ਤੇ ਕਹਿੰਦਾ ਮੈਂ ਪੂਰੇ ਪੱਚੀ ਦਿਨ ਗਿਆ। ਕਹਿੰਦਾ ਛੱਬੀਵੇਂ ਦਿਨ ਮੈਨੂੰ ਚਾਅ ਚੜ ਰਿਹਾ ਵੀ ਸਾਰਾ ਕੁਝ ਕੰਪਲੀਟ ਹੋ ਗਿਆ, ਹੁਣ ਗੱਡੀ ਮਿਲੂ। ਕਿਹੜੀਆਂ ਗੱਡੀਆਂ? ਕਹਿੰਦਾ ਬਾਈ ਕੁਛ ਨਹੀਂ ਮਿਲਿਆ ਹੈਗਾ। ਛੱਬੀਵਾਂ ਲੰਘਿਆ, ਸਤਾਈਵਾਂ ਲੰਘਿਆ ਤੇ ਕਹਿੰਦਾ ਜਿੱਥੇ ਮੈਂ ਮਾੜਾ ਮੋਟਾ ਲੱਗਿਆ ਸੀ ਕੰਮ ਕੁੰਮ ਤੇ ਉਹਨਾਂ ਨੇ ਵੀ ਹਟਾਤਾ। ਮੈਂ ਸੋਚਿਆ ਵੀ ਯਾਰ ਗੁਰਦੁਆਰੇ ਵਾਲੇ ਨਾ ਸੇਵਾਦਾਰ ਨੇ ਕਿਹਾ ਸੀ ਪੱਚੀ ਪਾਠ ਕਰੀ, ਕਹਿੰਦਾ ਮੈਂ ਤਾਂ ਕਰਤੇ, ਮਨੋਕਾਮਨਾ ਤਾਂ ਪੂਰੀ ਨਹੀਂ ਹੋਈਗੀ। ਮੈਂ ਕਹਿੰਦਾ ਬਹੁਤ ਉਦਾਸ ਤੇ ਛੱਬੀਵੇਂ ਸਤਾਈਵੇਂ ਦਿਨ ਕਹਿੰਦਾ ਮੈਂ ਜਾ ਕੇ ਗੁਰਦੁਆਰੇ ਦੇ ਕੋਲੋਂ ਹੀ ਮੁੜਿਆ ਕਰਾਂ, ਮੈਂ ਪਾਠ ਪੂਠ ਕਹਿੰਦਾ ਫਿਰ ਛੱਡਦਾ। ਮੈਂ ਕਿਹਾ ਵੀ ਆਪਾਂ ਨੂੰ ਤਾਂ ਯਕੀਨ ਹੈ ਨਹੀਂ, ਆਪਣੀ ਮਨੋਕਾਮਨਾ ਨਹੀਂ ਪੂਰੀ ਹੋਈ। ਉਹ ਕਹਿੰਦਾ ਫਿਰ ਮੇਰੀ ਦਾਦੀ ਨੇ ਧਿਆਨ ਦਿੱਤਾ ਵੀ ਕਹਿੰਦੀ ਪੁੱਤ ਛੇਤੀ ਆ ਜਾਂਦਾ, ਹੁਣ ਤੂੰ ਮੱਥਾ ਟੇਕ ਕੇ ਪਾਠ ਕਰਨੋਂ ਹਟ ਗਿਆ। ਮੈਂ ਵੈਸੇ ਹੀ ਕਹਤਾ, ਕਹਿੰਦਾ ਕਰਦਾ ਹੁੰਦਾ। ਕਹਿੰਦਾ ਫਿਰ ਮੇਰੀ ਮਾਂ ਆਈ, ਅਹ ਕਮਰੇ ਦੇ ਵਿੱਚ ਚਾਹ ਲੈ ਕੇ ਆਈ ਤੇ ਕਹਿੰਦਾ ਬਿਸਕੁਟ ਲੈ ਕੇ, ਲੈ ਪੁੱਤ, ਕਹਿੰਦੀ ਤੇਰੇ ਵਾਸਤੇ ਦੇਸੀ ਬਿਸਕੁਟ ਕਢਾਏ ਆ, ਤੇ ਜਦੋਂ ਤੂੰ ਪਾਠ ਕਰਨ ਜਾਏਗਾ ਜਾਂਦਾ ਹੋਇਆ ਪਹਿਲਾਂ ਖਾ ਲਿਆ ਕਰੀਂ। ਕਹਿੰਦਾ ਮੇਰੀ ਮਾਂ ਨੂੰ, ਦਾਦੀ ਨੂੰ, ਮੇਰੇ ਪਿਓ ਨੂੰ ਇੰਨਾ ਚਾਅ ਵੀ ਮੁੰਡਾ ਪਾਠ ਕਰਦਾ। ਕਹਿੰਦਾ ਮੈਂ ਛੱਡੀ ਬੈਠਾ ਸੀ ਵੀ ਮੈਂ ਕਿਹਾ ਕੋਈ ਮਨੋਕਾਮਨਾ ਤਾਂ ਪੂਰੀ ਨਹੀਂ ਹੋਈ, ਐਵੇਂ ਪਾਠ ਕਰੀ ਜਾਣਾ ਗਾ, ਇਹ ਕਾਹਦੇ ਵਾਸਤੇ ਹੈਗਾ। ਕਹਿੰਦਾ ਫਿਰ ਮੈਂ ਦੋ ਦਿਨ ਜਿਹੜਾ ਗੈਪ ਆਇਆ ਸੀ, ਕਹਿੰਦਾ ਲਾਸਟ ਦਿਨ ਤੇ ਕਹਿੰਦਾ ਮੇਰੀ ਮਾਂ ਦੇ ਕਹਿਣ ਤੇ ਮੈਂ ਕਹਿੰਦਾ ਤੁਰਿਆ ਹੈਗਾ, ਖੜਦਾ ਜਾ ਗਿਆ, ਕਹਿੰਦਾ ਇੱਕ ਦੋ ਬੰਦੇ ਟੱਕਰੇ, ਗੱਲਾਂ ਜੇ ਕਰਦਾ।
ਮੈਂ ਸੋਚਾਂ ਵੀ ਪਾਠ ਕਰਨ ਵਾਲੇ ਡੱਕਾ ਨਹੀਂ ਹੋਇਆ, ਗੁਰਦੁਆਰੇ ਦਾ ਮਹੰਤ ਵੀ ਪੜ੍ਹਦਾ ਹੀ ਆ, ਜਿਹੜਾ ਗੁਰ ਗੁਰ- ਗੁਰੂ ਘਰ ਦਾ ਸੇਵਾਦਾਰ ਆ ਉਹ ਵੀ ਪੜ੍ਹਦਾ ਹੀ ਆ। ਉਹ ਗੁਰਦੁਆਰੇ ਦੇ ਪਰਲੇ ਪਾਸੇ ਕੋਠਾ ਜਿਹਾ ਕਹਿੰਦਾ ਉੱਥੇ ਹੀ ਬੈਠਾ ਪੰਜ ਸਾਲਾਂ ਦਾ, ਉਹਦੇ ਜਵਾਕ ਪੜ੍ਹੀ ਜਾਂਦੇ, ਉਹ ਤਾਂ ਕਹਿੰਦਾ ਕੁਛ ਬਣਿਆ ਨਹੀਂ, ਉਹ ਤਾਂ ਦਿਨ ਰਾਤ ਹੀ ਪਾਠ ਕਰਦਾ। ਕਹਿੰਦਾ ਕਹਿੰਦਾ ਮੇਰੇ ਮਨ ਦੇ ਵਿੱਚ ਵਿਚਾਰ ਸੀਗੇ ਇਹੋ ਜਿਹੇ। ਮੈਂ ਕਹਿੰਦਾ ਗਿਆ ਤੇ ਕਹਿੰਦਾ ਜਾਣਾ ਦਾ ਗੁਰਦੁਆਰੇ ਕਹਿੰਦੀ, ਕਹਿੰਦਾ ਮੈਂ ਜਾਣਾ ਨਹੀਂ ਚਾਹੁੰਦਾ ਸੀ, ਕਹਿੰਦਾ ਫਿਰ ਵੀ ਵਗ ਗਿਆ ਮੈਂ। ਜਦੋਂ ਕਹਿੰਦਾ ਮੱਥਾ ਟੇਕਿਆ ਮੈਂ ਤਾਂ ਕਹਿੰਦਾ ਮੈਂ ਬਹਿ ਗਿਆ ਤੇ ਕਹਿੰਦਾ ਇੱਕ ਉੱਥੇ ਹੋਰ ਸਿੰਘ ਸੀ ਕਹਿੰਦਾ ਗੁਰਦੁਆਰੇ, ਉਹਨੇ ਇਸ਼ਾਰਾ ਕੀਤਾ ਵੀ ਅੱਜ ਗੁਟਕਾ ਸਾਹਿਬ ਨਹੀਂ ਚੱਕਿਆਗਾ, ਤੂੰ ਪਾਠ ਨਹੀਂ ਕਰ ਰਿਹਾ। ਮੈਂ ਕਹਿੰਦਾ ਹੱਥ ਖੜਾ ਕਰਤਾ ਵੀ ਠੀਕ ਆ ਬਸ। ਮੈਂ ਨਾਰਾਜ਼ ਸੀ ਕਹਿੰਦਾ, ਮੈਂ ਨਾਰਾਜ਼ ਸੀ ਕਹਿੰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਵੀ ਮੇਰੀ ਮਨੋਕਾਮਨਾ ਨਹੀਂ ਪੂਰੀ ਹੋਈ ਯਾਰ, ਮੈਂ ਪਾਠ ਕਰਦਾ ਸੀਗਾ। ਐਨੇ ਕਹਿੰਦਾ ਕੀ ਹੋਇਆ ਜੀ, ਮੈਂ ਤਾਂ ਕਹਿੰਦਾ ਬਾਹਰ ਆਇਆ ਨਾ ਇੱਕ ਗੱਡੀ ਆਈ, ਕਹਿੰਦਾ ਜਿਹੜੀ ਗੱਡੀ ਕਹਿੰਦਾ ਮੈਂ ਸੋਚਦਾ ਸੀ ਵੀ ਆਹ ਗੱਡੀ ਮੇਰੇ ਕੋਲੇ ਹੋਵੇ। ਉਹ ਚੋਂ ਕਹਿੰਦਾ ਫਿਰ ਤਿੰਨ ਬੰਦੇ ਉਤਰੇ, ਕਹਿੰਦਾ ਇੱਕ ਬੰਦੇ ਨੂੰ ਫੜ ਕੇ ਲਾਇਆ ਉਹਨਾਂ ਨੇ, ਉਹਨੂੰ ਪ੍ਰੋਬਲਮ ਸੀਗੀ ਅਧਰੰਗ ਵਗੈਰਾ ਦੀ। ਤੇ ਮੈਂ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਬੰਦੇ ਨੇ ਸਿਰ ਹਿਲਾਇਆ ਮਾੜਾ ਜਿਹਾ। ਮੈਂ ਦੇਖੀ ਗਿਆ ਗੱਡੀ ਨੂੰ ਖੜਾ ਵੀ ਯਾਰ ਆਹ ਗੱਡੀ ਮੇਰੇ ਕੋਲੇ ਹੋਣੀ ਸੀ ਹਨਾ, ਜਾਂ ਐਂ ਐ ਹਨਾ ਸੋਚੀ ਗਿਆ, ਕਹਿੰਦਾ ਮੈਂ ਪਾਠ ਕਰਿਆ ਸੀ ਇੰਨਾ। ਜਦੋਂ ਕਹਿੰਦਾ ਉਹ ਮੁੜ ਕੇ ਆਇਆ ਤਾਂ ਕਹਿੰਦਾ ਉਦੋਂ ਮੈਨੂੰ ਉਹਨੇ ਬੁਲਾਇਆ, ਕਹਿੰਦਾ ਹੋਰ ਵੀ ਕੀ ਹਾਲ ਆ? ਮੈਂ ਕਿਹਾ ਠੀਕ ਆ। ਕਹਿੰਦਾ ਮੈਂ ਉਹਨੂੰ ਮੋੜ ਕੇ ਗਿਆ, ਮੈਂ ਕਿਹਾ ਬਾਈ ਗੱਡੀ ਤੇਰੇ ਕੋਲੇ ਬਹੁਤ ਸੋਹਣੀ ਹੈ, ਕਹਿੰਦਾ ਵੀ ਮੇਰੇ ਵੀ ਸੁਪਨੇ ਦੀ ਗੱਡੀ ਆ, ਤੇ ਆਹ ਗੱਡੀ ਤਾਂ ਕਹਿੰਦਾ ਬਾਈ ਯਾਰ ਮੈਂ ਵੀ ਲੈਣੀ ਸੀ, ਪਰ ਕਹਿੰਦਾ ਰੱਬ ਨੇ ਮੇਰੀ ਸੁਣੀ ਨਹੀਂ। ਕਹਿੰਦਾ ਮੈਂ ਤਾਂ ਯਾਰ ਪਾਠ ਵੀ ਕਰਿਆ ਕਹਿੰਦਾ ਯਾਰ ਜਪਜੀ ਸਾਹਿਬ ਦਾ, ਕਹਿੰਦਾ ਚੌਵੀ ਪੱਚੀ ਦਿਨ ਮੈਨੂੰ ਕਿਸੇ ਨੇ ਕਿਹਾ ਸੀ ਕਹਿੰਦਾ ਪਾਠ ਕਰੀ, ਪਰ ਮੇਰੀ ਗੱਲ ਨਹੀਂ ਬਣੀ ਜੀ, ਗੱਡੀ ਕਨੀ ਦੇਖੀ ਜਾਵੇ। ਫਿਰ ਉਹ ਬੰਦਾ ਹੱਸ ਪਿਆ, ਥੋੜਾ ਜਿਹਾ ਹੱਸ ਕੇ ਬੋਲਿਆ, ਉਹਨੂੰ ਅਧਰੰਗ ਸੀਗਾ, ਉਹ ਇੱਕ ਸਾਈਡ ਖੜੀ ਹੋਈ ਸੀ, ਕਾਫੀ ਟਾਈਮ ਤੋਂ ਖੜੀ ਸੀ, ਯਾਨੀ ਕਿ ਉਹ ਕਹਿੰਦਾ ਦਸ ਸਾਲ ਹੋ ਗਏ ਸੀਗੇ ਤੇ ਉਹਨੂੰ ਸਾਂਭਦੇ ਸੀ ਦੋ ਬੰਦੇ। ਉਹ ਕਹਿੰਦਾ ਭਰਾਵਾ ਗੱਡੀਆਂ ਗੁੱਡੀਆਂ ਕੋਠੀਆਂ ਜ਼ਮੀਨਾਂ ਇਹ ਰੁਲਦੀਆਂ ਫਿਰਦੀਆਂ, ਕਹਿੰਦਾ ਰੱਬ ਦਾ ਦਿੱਤਾ ਇੰਨਾ ਕੁਛ ਆ ਕਿ ਗੱਲਾਂ ਹੀ ਛੱਡ ਦੇ ਕਹਿੰਦਾ। ਤੇ ਉਹ ਕਹਿੰਦਾ ਵੀ ਇਹ ਰੁਲਦੀਆਂ ਕਿਉਂ ਫਿਰਦੀਆਂ? ਕਹਿੰਦਾ ਬਾਈ ਨਜ਼ਾਰੇ ਲੈਣਾ ਤੂੰ ਗੱਡੀ 'ਚ ਆਇਆ। ਕਹਿੰਦਾ ਭਰਾਵਾ ਮੈਂ ਮੇਰਾ ਇੱਕ ਪਾਸਾ ਖੜਾ, ਮੈਂ ਲੈਟਰਿੰਗ ਬਾਥਰੂਮ ਜਾਣਾ, ਆਪਦੇ ਹੱਥ ਨਹੀਂ ਧੋ ਸਕਦਾ, ਆਪਦੇ ਹੱਥ ਨਾਲ ਮੈਂ ਰੋਟੀ ਨਹੀਂ ਖਾ ਸਕਦਾ, ਤੁਰ ਕੇ ਕਿਤੇ ਇਕੱਲਾ ਜਾਣ ਜੋਗਾ ਹੈ ਨਹੀਂ, ਕਿਸੇ ਨਾਲ ਗੱਲ ਨਹੀਂ ਕਰ ਸਕਦਾ, ਕਹਿੰਦਾ ਬਾਹਲਾ ਟਾਈਮ ਦਵਾਈਆਂ ਚੱਲਦੀਆਂ, ਮਨਪਸੰਦ ਕੋਈ ਚੀਜ਼ ਖਾ ਨਹੀਂ ਸਕਦਾ। ਕਹਿੰਦਾ ਮੈਂ ਹੈਰਾਨ ਹੋ ਗਿਆ ਉਹਦੀ ਗੱਲ ਸੁਣ ਕੇ। ਜਦੋਂ ਕਹਿੰਦਾ ਮੈਂ ਹੈਰਾਨ ਹੋਇਆ, ਕਹਿੰਦਾ ਮੈਂ ਕਿਹਾ ਯਾਰ, ਮੈਂ ਕਿਹਾ ਬਾਈ ਇੰਨਾ ਪੈਸਾ ਯਾਰ ਤੂੰ ਕਰ ਕੀ? ਕਹਿੰਦਾ ਭਰਾਵਾ ਜੇ ਸਰੀਰ ਸਾਥ ਦੇਊਗਾ ਫੇਰ ਹੀ ਕਰੂੰਗਾ, ਸਰੀਰ ਹੀ ਨਹੀਂ ਸਾਥ ਦੇ ਰਿਹਾ। ਕਹਿੰਦਾ ਮੈਂ ਤਾਂ ਚਾਹੁੰਦਾ ਵੀ ਆਹ ਕਰਦਾ ਵਾਹ ਕਰਦਾ ਉੱਥੇ ਵਗ ਜਾ। ਕਹਿੰਦਾ ਕਹਿੰਦਾ ਜਿਹੜੀਆਂ ਗੱਡੀਆਂ ਪੈਸਿਆਂ ਦੀ ਗੱਲ ਕਰਦਾ, ਇਹ ਰੋਲਦਾ ਫਿਰਦਾ, ਕਹਿੰਦਾ ਮੇਰੇ ਕੋਲ ਇੰਨਾ ਦਿੱਤਾ ਕਹਿੰਦਾ ਰੱਬ ਨੇ। ਕਹਿੰਦਾ ਮੈਂ ਹੱਸ ਕੇ ਜੇ ਕਹਤਾ ਵੀ ਯਾਰ ਕੀ ਕਾਰਨ ਹੋ ਗਿਆ ਬਾਈ ਇਹ? ਕਹਿੰਦਾ ਬਾਈ ਅਧਰੰਗ ਆ ਪਿਛਲੇ ਦਸ ਬਾਰਾਂ ਸਾਲਾਂ ਤੋਂ, ਕਹਿੰਦਾ ਮੈਂ ਠੀਕ ਨਹੀਂ ਆਇਆ ਤੇ ਡਾਕਟਰਾਂ ਤੋਂ ਦਵਾਈਆਂ ਲਈ ਜਾਂਦਾ, ਤੇ ਮੈਨੂੰ ਲੱਗਦਾ ਕਹਿੰਦਾ ਵੀ ਮੇਰਾ ਐਂਡ ਹੈ, ਮੈਂ ਗੁਰੂ ਘਰ ਤਾਂ ਆਉਣਾ ਵੀ ਮੈਨੂੰ ਕੋਈ ਮੈਥੋਂ ਕੁਛ ਚੰਗਾ ਹੋ ਜੇ, ਮੈਂ ਨਾਮ ਜਪ ਲਾਂ। ਵੀ ਮੈਂ ਜਦੋਂ ਵੀ ਕਹਿੰਦਾ ਗੁਰੂ ਘਰ ਆਉਂਦਾ ਸੀ, ਮੈਂ ਕਹਿੰਦਾ ਇਹੀ ਮੰਗਦਾ ਹੁੰਦਾ ਸੀ ਵੀ ਮੇਰੇ ਕੋਲ ਗੱਡੀਆਂ ਹੋਣ, ਕਾਰਾਂ ਹੋਣ, ਪੈਸਾ ਹੋਵੇ। ਕਦੇ ਕਹਿੰਦਾ ਮੈਂ ਆਪਦੇ ਸਰੀਰ ਦੀ ਤੰਦਰੁਸਤੀ ਨਹੀਂ ਮੰਗੀ। ਕਹਿੰਦਾ ਉੱਥੇ ਮੈਂ ਵੀ ਹੈਰਾਨ ਹੋ ਗਿਆ। ਕਹਿੰਦਾ ਮੇਰੀ ਦਾਦੀ ਅਕਸਰ ਕਹਿੰਦੀ ਸੀ ਵੀ ਪੁੱਤ ਜਦੋਂ ਗੁਰਦੁਆਰੇ ਜਾਂਦਾ ਆਪਦੇ ਸਰੀਰ ਦੀ ਤੰਦਰੁਸਤੀ ਮੰਗ। ਮੇਰੀ ਮਾਂ ਵੀ ਕਹਿੰਦਾ ਇਹੀ ਕਹਿੰਦੀ ਸੀ। ਕਈ ਕਹਿੰਦਾ ਮੈਂ ਕਥਾ ਕਰਦੇ ਨੇ ਹਨਾ ਭਾਈ ਮਸ਼ਕੀਨ ਸਿੰਘ ਐਦਾਂ ਕੁਛ, ਤੇ ਕਹਿੰਦਾ ਉਹਦੇ ਵਿੱਚ ਵੀ ਮੈਂ ਸੁਣਿਆ ਸੀ ਭਾਈ ਤੰਦਰੁਸਤੀ ਸਰੀਰ ਦੀ ਮੰਗੋ। ਕਹਿੰਦਾ ਯਾਰ ਮੈਂ ਤਾਂ ਆਪ ਨਹੀਂ ਕਦੇ ਮੰਗੀ। ਕਹਿੰਦਾ ਕਹਿੰਦਾ ਉਦੋਂ ਮੈਨੂੰ ਹੈਰਾਨਗੀ ਹੋਈ ਤੇ ਕਹਿੰਦਾ ਮੈਂ ਫਿਰ ਦੁਬਾਰੇ ਗਿਆ ਗੁਰੂ ਘਰ ਦੇ ਵਿੱਚ, ਅੱਖਾਂ 'ਚ ਕਹਿੰਦਾ ਹੰਝੂ ਸੀ ਮੇਰੇ। ਕਹਿੰਦਾ ਮੈਂ ਉਹਦੀ ਅਮੀਰੀ ਦੇਖ ਕੇ ਤੇ ਉਹਦੇ ਸਰੀਰ ਦੀ ਗਰੀਬੀ ਦੇਖ ਕੇ ਕਹਿੰਦਾ ਮੇਰਾ ਮਨ ਬਹੁਤ ਉਦਾਸ ਹੋਇਆ। ਕਹਿੰਦਾ ਯਾਰ ਮੈਂ ਕਿੱਧਰ ਕਾਰਾਂ ਕੂਰਾਂ ਵਾਲੇ ਚੱਕਰ 'ਚ ਪਿਆਂਗਾ ਵੀ ਮੈਂ ਤਾਂ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਪੱਚੀ ਪਾਠ ਕਿਹੜੇ ਕਹਿੰਦਾ ਮੈਂ ਹਰ ਰੋਜ਼ ਨਿਤਨੇਮ ਕਰਨ ਲੱਗ ਗਿਆ ਸੀਗਾ ਵੀ ਸਰੀਰ ਦੀ ਤੰਦਰੁਸਤੀ ਇਕੱਲੇ ਮੈਨੂੰ ਨਹੀਂ, ਮੇਰੇ ਪਰਿਵਾਰ ਨੂੰ ਤੇ ਹੋਰ ਜਿਹੜੇ ਜੀਵ ਜੰਤੂ ਧਰਤੀ ਦੇ ਉੱਤੇ ਨੇ ਸਭ ਦੀ ਖੈਰ ਸੁੱਖ ਕਹਿੰਦਾ ਮੈਂ ਮੰਗਣ ਲੱਗ ਗਿਆ। ਜਿਵੇਂ ਅਰਦਾਸ ਦੇ ਵਿੱਚ ਕਹਿੰਦੇ ਨੇ ਕਿ ਸਾਰੇ ਕਹਿੰਦਾ ਹੱਥ ਨੇ ਜਦੋਂ ਬਾਬਾ ਅਰਦਾਸ ਕਰਦਾ ਕਿ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਿਓ। ਕਹਿੰਦਾ ਕਹਿੰਦਾ ਜਦੋਂ ਮੈਂ ਉਹ ਮੰਗਣੀਆਂ ਛੱਡਤੀਆਂ ਦੁਨਿਆਵੀ ਚੀਜ਼ਾਂ ਜਿਹੜੀਆਂ ਦੁ- ਦੁਨੀਆ ਤੇ ਇਹਨਾਂ ਨਾ ਕਾਰਾਂ ਗੱਡੀਆਂ ਕੋਠੀਆਂ ਪੈਸੇ, ਕਹਿੰਦਾ ਫਿਰ ਮੈਂ ਆਪਦੇ ਸਰੀਰ ਵਾਸਤੇ ਵੀ ਮੇਰੇ ਸਰੀਰ ਨੂੰ ਤੰਦਰੁਸਤ ਰੱਖੀ, ਪੈਸਾ ਵੀ ਬਣ ਜੂ। ਫਿਰ ਕਹਿੰਦਾ ਕੁਝ ਚਿਰਾਂ ਬਾਅਦ ਨੌਕ ਭਰਤੀਆਂ ਖੁੱਲਦੀਆਂ, ਕਹਿੰਦਾ ਫਿਰ ਮੈਂ ਭਰਤੀ ਹੁੰਦਾ। ਕਹਿੰਦਾ ਜਿਹੜੀ ਮੈਂ ਸੋਚੀ ਨਹੀਂ ਸੀ, ਜਿਹੜੀ ਗੱਡੀ ਸੋਚੀ ਸੀ ਕਹਿੰਦਾ ਉਹ ਤਾਂ ਕੁਝ ਵੀ ਨਹੀਂ ਸੀ, ਕਹਿੰਦਾ ਅੱਜ ਉਹ ਤੋਂ ਵੱਡੀ ਗੱਡੀ ਹੈਗੀ। ਯਾਨੀ ਕਿ ਜਦੋਂ ਕਹਿੰਦੇ ਰੱਬ ਬਾਂਹ ਫੜਦਾ ਨਾ ਉਦੋਂ ਪਤਾ ਨਹੀਂ ਲੱਗਦਾ ਬੰਦੇ ਨੂੰ। ਕਹਿੰਦਾ ਜਿੰਨੀ ਤਨਖਾਹ ਮੈਂ ਸੋਚਦਾ ਸੀ ਵੀ ਦਸ ਬਾਰਾਂ ਹਜ਼ਾਰ ਮਿਲ ਜੇ, ਕਹਿੰਦਾ ਚੌਗਣੀ ਤਨਖਾਹ ਕਹਿੰਦਾ ਤੇ ਲੋਕ ਸਲੂਟ ਮਾਰਦੇ ਨੇ। ਕਹਿੰਦਾ ਕਹਿੰਦਾ ਮੈਂ ਕੁਛ ਸੋਚਦਾ ਸੀ ਵੀ ਯਾਰ ਰੱਬ ਨੇ ਆਹ ਨਹੀਂ ਕੀਤਾ, ਕਹਿੰਦਾ ਇੰਨਾ ਕੁਛ ਦੇਤਾ। ਕਹਿੰਦਾ ਕਹਿੰਦਾ ਫਿਰ ਮੈਂ ਉਸ ਦਿਨ ਤੋਂ ਲਾ ਕੇ ਕਹਿੰਦਾ ਹੁਣ ਤੱਕ ਕਿਤੇ ਵੀ ਰੱਬ ਤੋਂ ਪੈਸਾ ਦੌਲਤ ਨਹੀਂ ਮੰਗੀ, ਕਹਿੰਦਾ ਮੈਂ ਸਰੀਰ ਦੀ ਤੰਦਰੁਸਤੀ ਮੰਗੀ ਸੀ। ਸੋ ਜਦੋਂ ਤੁਸੀਂ ਵੀ ਬਾਈ ਜੀ ਹਨਾ ਗੁਰੂ ਘਰ ਜਾਂਦੇ ਹੋ ਜਾਂ ਕਿਸੇ ਵੀ ਪੀਰ ਫਕੀਰ ਕਿਸੇ ਨੂੰ ਵੀ ਮੰਨਦੇ ਹੋ, ਇੱਥੇ ਕੋਈ ਭੇਦ ਭਾਵ ਨਹੀਂ ਗਾ ਨਾ, ਕਿਉਂਕਿ ਸਭ ਏਕ ਨੇ ਹਨਾ। ਤਾਂ ਤੁਸੀਂ ਆਪਣੇ ਸਰੀਰ ਦੀ ਤੰਦਰੁਸਤੀ ਮੰਗਿਆ ਕਰੋ, ਇਹ ਸਭ ਤੋਂ ਵੱਡੀ ਚੀਜ਼ ਚੀਜ਼ ਹੈਗੀ। ਜਦੋਂ ਸਰੀਰ ਹੋਊਗਾ ਨਾ ਸਾਰਾ ਕੁਝ ਆਪੇ ਹੀ ਮਿਲ ਜੂ। ਰੱਬ ਦੇ ਜਦੋਂ ਦਰ ਤੇ ਜਾਵਾਂਗੇ ਮੰਗਾਂਗੇ ਤਾਂ ਉਹ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਦਾ। ਜਿਹੜੀ ਚੀਜ਼ ਆਪਾਂ ਨੂੰ ਜ਼ਰੂਰਤ ਆ ਨਾ ਫਿਰ ਉਹ ਰੁੱਗ ਭਰ ਕੇ ਦੇਊਗਾ ਤੇ ਆਪਾਂ ਨੂੰ ਚੁਟਕੀ ਕੁ ਚਾਹੀਦੀ ਹੁੰਦੀ ਹੈ ਜਾਂ ਮੁੱਠੀ ਭਰ ਕੇ। ਸੋ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਵੇਖਣ ਲਈ ਧੰਨਵਾਦ। ਜਿਉਂਦੇ ਵਸਦੇ ਰਹੋ, ਸ਼ੇਅਰ ਜ਼ਰੂਰ ਕਰਿਓ ਜੀ।